ਤੋਂ ਨਾ ਪੇਂਟਿੰਗ ਦੀ ਟ੍ਰੇਨਿੰਗ ਲੈ ਕੇ ਗੁਰਮੁਖੀ ਲਿਪੀ ਤੇ ਕੰਮ ਸ਼ੁਰੂ ਕੀਤਾ। ਪੇਂਟ ਦੇ ਨਾਲ ਨਾਲ ਫਿਰ ਅਸੀਂ ਕਢਾਈ
ਮੇਰੇ ਕੋਲੇ ਐਮਬ੍ਰੋਇਡਰੀ ਵਰਕ, ਮਸ਼ੀਨ ਵਰਕ ਹੈ ਤੇ ਆਪਣੇ ਹੈਂਡ ਵਰਕ ਵੀ ਹੈ ਤੇ ਨੀਡਲ ਵਰਕ ਵੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਜੀ ਸਰਦਾਰ ਪੈਲਸ ਪਿੰਡ ਭਗਤਾ ਭਾਈਕਾ ਵਿਖੇ। ਸੋ ਬਹੁਤ ਸੋਹਣੇ ਇੱਥੇ ਬੁਟੀਕ ਨੇ ਜਿਹੜੇ ਆਪਣੀ ਕਲੈਕਸ਼ਨ ਲੈ ਕੇ ਪਹੁੰਚੇ ਨੇ। exhibition ਹੋ ਰਿਹਾ, ਪਲੱਸ ਨਾਲ ਇੱਥੇ ਜਿਹੜਾ ਤੀਆਂ ਦਾ ਪ੍ਰੋਗਰਾਮ ਹੋ ਰਿਹਾ ਹੈਗਾ। ਬੁਟੀਕ ਵਾਲੇ ਇਕੱਲੀ ਇਕੱਲੀ ਸਟਾਲ ਨਾਲ ਗੱਲਬਾਤ ਕਰਾਂਗੇ, ਸੂਟਾਂ ਦੀ ਕਲੈਕਸ਼ਨ ਦਿਖਾਵਾਂਗੇ ਤੁਹਾਨੂੰ। ਆਓ ਚੱਲਦੇ ਆਂਗੇ, ਗੱਲਬਾਤ ਕਰਦੇ ਆਂ, ਨਾਲੇ ਤੁਹਾਨੂੰ ਜਿੰਨੀ ਵੀ ਕਲੈਕਸ਼ਨ ਉਹ ਸਾਰੀ ਦਿਖਾਉਣੇ ਆਂਗੇ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਆਪਾਂ ਪਹੁੰਚੇ ਸੀ ਸਰਦਾਰ ਪੈਲਸ ਭਗਤਾ ਭਾਈਕਾ ਵਿਖੇ। ਇੱਥੇ exhibition ਹੋਣ ਜਾ ਰਿਹਾ ਹੈਗਾ, ਜਿਸ ਦੇ ਵਿੱਚ ਇੱਕ ਸਟਾਲ ਆਈ ਵੀ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਕੀ ਨਾਮ ਤੇ ਜੀ ਆਪਣਾ ਬੁਟੀਕ ਆ?
ਸਿਫਤ ਬੁਟੀਕ ਦੇ ਨਾਮ ਤੇ ਹੈ ਜੀ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਪਹੁੰਚੇ ਇੱਥੇ?
ਇੱਥੇ ਆਪਾਂ ਸ੍ਰੀ ਮੁਕਤਸਰ ਸਾਹਿਬ ਤੋਂ ਪਹੁੰਚੇ ਹਾਂ।
ਠੀਕ ਹੈ ਜੀ। ਤੇ ਕੀ ਕੀ ਜਿਹੜੀ ਆਪਣੇ ਕੋਲੇ ਸਟਾਕ ਆ, ਵੈਰਾਈਟੀ ਹੁੰਦੀ ਹੈਗੀ ਆਪਣੇ ਕੋਲੇ ਇਹਦੇ ਵਿੱਚ?
ਹਾਂਜੀ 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 ਹਾਂਜੀ। ਆਪਣੇ ਕੋਲੇ ਹੈਂਡ ਵਰਕ ਹੈ ਜੀ।
ਠੀਕ ਹੈ ਜੀ।
ਆਹ ਸਾਰਾ ਹੈਂਡ ਵਰਕ ਦੇ ਸੂਟ ਹੈਗੇ ਤੇ ਆਪਾਂ ਇਹ ਥ੍ਰੈਡ ਵਰਕ ਦਾ ਸੂਟ ਹੈ, ਇਹ ਹੈਂਡ ਵਰਕ ਦਾ, ਇਹ ਆਪਣੇ ਸਾਰੇ ਸੂਟ ਹੈਂਡ ਵਰਕ ਦੇ ਸੂਟ ਹੈਗੇ ਜੀ। ਆਪਣੇ ਕੋਲੇ ਮਸ਼ੀਨ ਵਰਕ ਦੀ ਕਲੈਕਸ਼ਨ ਬਹੁਤ ਸੋਹਣੀ ਹੈ, ਆਰੀ ਵਰਕ, ਪਫ ਵਰਕ। ਬਾਕੀ ਆਪਣੇ ਕੋਲੇ ਪ੍ਰਿੰਟਡ ਕੱਪੜਾ ਸਾਰੇ ਤਰ੍ਹਾਂ ਦਾ ਮਿਲਦਾ ਜੀ, ਜੋ ਵੀ ਲੈਣਾ ਹੋਵੇ।
ਤੇ ਜੇ ਤੁਹਾਡੇ ਤੋਂ ਕਿਸੇ ਨੇ ਸਪੈਸ਼ਲੀ ਮਤਲਬ ਆਰਡਰ ਦੇ ਉੱਪਰ ਕੋਈ ਚੀਜ਼ ਕਸਟਮਾਈਜ਼ ਕਰਵਾਉਣੀ ਹੈ ਜੀ, ਆਪਾਂ ਕਰ ਦਿੰਦੇ ਹੈਗੇ?
ਹਾਂਜੀ ਹਾਂਜੀ, ਬਿਲਕੁਲ ਜੀ, ਟੋਟਲੀ ਬਿਲਕੁਲ ਹਾਂਜੀ, ਰੈਡੀ ਮਿਲ ਜਾਂਦੇ ਆ।
ਟੋਟਲੀ ਬੁਟੀਕ ਪੀਸ ਜਾਣੀ ਕਿ ਆਪਣੇ ਕੋਲ ਰੈਡੀ ਮਿਲ ਜਾਂਦੇ ਨੇ ਤੇ ਜੇ ਕਿਸੇ ਨੇ
ਆਰੀ ਵਰਕ ਦਾ ਕੰਮ ਸਾਰਾ ਆਪਣੇ ਕੋਲੇ ਬਹੁਤ ਸੋਹਣਾ ਹੈਗਾ।
ਠੀਕ ਹੈ ਜੀ,
ਇਹ ਆਰੀ ਵਰਕ ਦੇ ਸੂਟ ਹੈਗੇ। ਜਿਵੇਂ ਵੀ ਆਪਾਂ ਨੂੰ ਕੋਈ ਕਸਟਮਰ ਕਹੂਗਾ, ਉਵੇਂ ਆਪਾਂ ਸੂਟ ਨੂੰ ਰੈਡੀ ਕਰਕੇ ਦੇਵਾਂਗੇ।
ਠੀਕ ਹੈ ਜੀ। ਜੇ ਕਿਸੇ ਨੇ ਆਪਣੇ ਤੋਂ ਕੋਰੀਅਰ ਕਰਵਾਉਣੇ ਹੋਣ ਤਾਂ ਕੋਰੀਅਰ ਵੀ ਕਰ ਦਿੰਦੇ ਜੀ?
ਹਾਂਜੀ ਹਾਂਜੀ, ਕੋਰੀਅਰ ਵੀ ਕਰ ਦਾਂਗੇ।
ਤੇ ਕੋਰੀਅਰ ਕਰਨ ਵਾਸਤੇ ਆਪਣਾ ਜਿਹੜਾ ਕੰਟੈਕਟ ਨੰਬਰ, ਜਿਵੇਂ ਦਰਸ਼ਕਾਂ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਤਾਂ ਉਹ ਬੋਲ ਦਿਓ।
7973315323 ਜੀ ਮੇਰਾ ਖੁਦ ਦਾ ਨੰਬਰ ਹੈਗਾ।
ਠੀਕ ਹੈ ਜੀ। ਇਸ ਨੰਬਰ ਦੇ ਉੱਪਰ ਤੁਸੀਂ ਕਾਲ ਕਰਕੇ ਜਿਹੜਾ ਆਪਣਾ ਕੋਈ ਵੀ ਚੀਜ਼ ਜਿਹੜੀ ਕੋਰੀਅਰ ਕਰਵਾ ਸਕਦੇ ਹੋ ਜੀ।
ਹਾਂਜੀ, ਮੇਰੇ।
ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਆਪਾਂ ਪਹੁੰਚੇ ਸੀ ਸਰਦਾਰ ਪੈਲਸ ਦੇ ਵਿੱਚ exhibition ਦੇ ਉੱਪਰ। ਇੱਥੇ ਇੱਕ ਬਹੁਤ ਸੋਹਣੇ ਯਾਨੀ ਕਿ ਬੁਟੀਕ ਪੀਸ ਲੈ ਕੇ ਆਪਣੀ ਕਲੈਕਸ਼ਨ ਪਹੁੰਚੇ ਹੋਏ ਨੇਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਮ ਤੇ ਜੀ ਬੁਟੀਕ?
ਗੁਰਕੀਰਤ ਫੈਸ਼ਨ ਹੱਬ,
ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ ਇੱਥੇ?
ਸੰਘੇੜਾ ਤੋਂ।
ਸੰਘੇੜਾ ਤੋਂ।
ਹਾਂ
ਸੋ ਦੇਖ ਸਕਦੇ ਨਾ, ਕਾਫੀ ਜ਼ਿਆਦਾ ਸੋਹਣੀ ਸੋਹਣੀ ਕਲੈਕਸ਼ਨ ਆ। ਤੁਸੀਂ ਮਾੜਾ ਜਿਹਾ ਆਪਣੇ ਦਰਸ਼ਕਾਂ ਨੂੰ ਦੱਸ ਸਕਦੇ ਹੋ ਇਹਦੇ ਬਾਰੇ ਕੀ ਕੁਛ ਹੈ ਜੀ?
ਹਾਂਜੀ, ਫੁਲਕਾਰੀ ਵਰਕ ਵੀ ਅਸੀਂ ਰੈਡੀ ਕਰਦੇ ਹਾਂ, ਕਿਸੇ ਤਰ੍ਹਾਂ ਦਾ ਵੀ ਕੁਝ ਵੀ ਕਰਵਾਉਣਾ ਹੋਵੇ।
ਠੀਕ ਆ,
ਹੈਂਡ ਵਰਕ ਵਾਲੇ ਸੂਟ ਵੀ ਅਸੀਂ ਖੁਦ ਰੈਡੀ ਕਰਦੇ ਆਂਗੇ, ਮਸ਼ੀਨੀ ਵਿਦ ਹੈਂਡ ਵਰਕ ਕਰ ਦਿੰਦੇ ਹੁੰਦੇ ਆ, ਠੀਕ ਹੈ ਜੀ।
ਠੀਕ ਹੈ ਜੀ।
ਤੇ ਆਪਣੇ ਆਮ ਕਾਟਨ ਦੇ ਸੂਟ ਜੋ ਵੀ ਹੁੰਦੇ ਆ, ਸਾਰੀ ਕਲੈਕਸ਼ਨ।
ਇੱਕ ਮਿੰਟ ਜੀ। ਹਾਂਜੀ।
ਠੀਕ ਹੈ ਜੀ। ਤੇ ਹੋਰ ਵੀ ਕੋਈ ਵੀ ਤਰ੍ਹਾਂ ਦੇ, ਜਿਵੇਂ ਅੱਜ ਕੱਲ ਨੀਡਲ ਵਰਕ ਚੱਲਿਆ ਹੋਇਆਗਾ ਹਨਾ, ਨੀਡਲ ਵਰਕ ਦੇ ਸੂਟ ਵੀ ਆਪਣੇ ਕੋਲ ਹੈਗੇ ਆ। ਇਹ ਸਾਰੇ ਖੁਦ ਅਸੀਂ ਆਪ ਰੈਡੀ ਕਰਦੇ ਹਾਂ।
ਆਪ ਤੁਸੀਂ ਜਾਣੀ ਕਿ ਜੇ ਕਿਸੇ ਨੇ ਕੋਈ ਸਪੈਸ਼ਲੀ ਕਸਟਮਾਈਜ਼ ਕਰਵਾਉਣਾ, ਤੁਹਾਨੂੰ ਫੋਟੋ ਵਗੈਰਾ ਭੇਜ ਕੇ ਉਹ ਵੀ ਕਰ ਦਿੰਦੇ ਜੀ?
ਫੋਟੋ ਵਗੈਰਾ ਭੇਜ ਕੇ, ਹਾਂਜੀ, ਉਹਨਾਂ ਡਿਲੀਵਰ ਕਰ ਦੇਣੇ ਹੁੰਦੇ ਜੀ।
ਉਹ ਡਿਲੀਵਰ ਕਰ ਦਿੰਦੇ। ਅੱਛਾ, ਡਿਲੀਵਰ ਕਰਨ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਜੀ।
86990 15969।
ਸੋ ਕਿਸੇ ਨੇ ਵੀ ਕੋਈ ਵੀ ਆਪਣਾ ਜਿਹੜਾ ਪੀਸ ਆ, ਜਿਹੜਾ ਸੂਟ ਵਗੈਰਾ ਕੋਈ ਆਰਡਰ ਕਰਨਾਗਾ, ਇਹਨਾਂ ਦੇ ਕੰਟੈਕਟ ਨੰਬਰ ਤੇ ਉੱਪਰ ਕਾਲ ਕਰਕੇ ਤੁਸੀਂ ਆਪਣੇ ਘਰ ਬੈਠੇ ਕੋਰੀਅਰ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਸੀ ਪਿੰਡ ਭਗਤਾ ਭਾਈਕਾ ਵਿਖੇ ਸਰਦਾਰ ਪੈਲਸ ਦੇ ਵਿੱਚ। ਸੋ ਇੱਥੇ ਸਰਦਾਰਨੀ ਬੁਟੀਕ ਕਲੈਕਸ਼ਨ ਪਿੰਡ ਭਲਾਈਆਣਾ ਮੁਕਤਸਰ ਸਾਹਿਬ ਤੋਂ ਪਹੁੰਚੇ ਹੈਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਕੀ ਕੀ ਕਲੈਕਸ਼ਨ ਲੈ ਕੇ ਪਹੁੰਚੇ ਅੱਜ ਆਪਾਂ?
ਆਪਾਂ ਅੱਜ ਇੱਕ ਵੀਰੇ ਟੂਲ ਦੀਆਂ ਫੁਲਕਾਰੀਆਂ, ਹੈਂਡ ਪੇਂਟ ਦੇ ਸੂਟ, ਨੀਡਲ ਵਰਕ ਦੇ ਸੂਟ ਆਪਾਂ ਲੈ ਕੇ ਆਏ ਆ।
ਆਪਣਾ ਜਿਹੜਾ ਕੰਮ ਹੁੰਦਾ ਹੈ, ਸਾਰਾ ਹੱਥੀਂ ਕੰਮ ਹੁੰਦਾ ਹੈਗਾ।
ਠੀਕ ਹੈ, ਬਾਕੀ ਜੇ ਕਿਸੇ ਨੇ ਔਨ ਆਰਡਰ ਤਿਆਰ ਕਰਵਾਉਣਾ ਹੋਵੇ, ਕਸਟਮਾਈਜ਼ ਕਰਵਾਉਣਾ, ਕਰਦੇ ਨੇ ਜੀ ਆਪਾਂ?
ਹਾਂਜੀ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਆਪਾਂ ਨੂੰ ਭੇਜ ਕੇ ਰੈਡੀ ਔਨ ਆਰਡਰ ਕਰ ਦਿੰਦੇ ਆਪਾਂ।
ਤੇ ਬਾਕੀ ਜੇ ਕਿਸੇ ਨੇ ਕੋਈ ਚੀਜ਼ ਕਸਟਮਾਈਜ਼ ਕਰਵਾਉਣੀ ਹੈਗੀ ਤਾਂ ਤੁਸੀਂ ਭੈਣ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਇਹਨਾਂ ਦਾ ਕੰਟੈਕਟ ਨੰਬਰ ਦੱਸ ਦਿੰਦੇ ਆਪਾਂ ਨੇ, ਆਪਣਾ ਕੰਟੈਕਟ ਨੰਬਰ ਦੱਸ ਦਿਓ।
8729090997, ਪਿੰਡ ਭਲਾਈਆਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆਪਣਾ।
ਸੋ ਇਸ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਕੋਈ ਵੀ ਚੀਜ਼ ਇਹਨਾਂ ਤੋਂ ਆਰਡਰ ਕਰ ਸਕਦੇ ਹੋ, ਕੋਰੀਅਰ ਹੋ ਜੂਗੀ ਤੁਹਾਨੂੰ ਘਰ ਬੈਠੇ। ਤਾਂ ਦੋਸਤੋ, ਪੈਲਸ ਦੇ ਵਿੱਚ ਇੱਕ ਹੋਰ ਸਟਾਲ ਆਈ ਵੀ ਹੈਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਕੀ ਨਾਮ ਤੇ ਆਪਣਾ ਬੁਟੀਕ?
ਲਿਬਾਸ ਏ ਪੰਜਾਬ ਦੇ ਨਾਮ ਦੇ ਉੱਪਰ ਵੀਰੇ, ਖੋਖਰ ਕਲਾਂ ਮਾਨਸਾ ਡਿਸਟ੍ਰਿਕਟ ਦੇ ਵਿੱਚ ਆਪਣੀ ਬੁਟੀਕ ਹੈ ਜੀ।
ਠੀਕ ਹੈ ਜੀ, ਕੀ ਕੀ ਕਲੈਕਸ਼ਨ ਲੈ ਕੇ ਪਹੁੰਚੇ ਆਪਾਂ ਇੱਥੇ?
ਆਪਣੇ ਕੋਲੇ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਪੇਂਟ, ਬੁਟੀਕ ਦੀ ਹਰ ਤਰ੍ਹਾਂ ਦੀ ਆਈਟਮ ਅਵੇਲੇਬਲ ਹੁੰਦੀ ਹੈ ਵੀਰੇ ਆਪਾਂ ਨੂੰ।
ਠੀਕ ਹੈ, ਜੇ ਕਿਸੇ ਨੇ ਤੁਹਾਡੇ ਤੋਂ ਕੋਈ ਚੀਜ਼ ਸਪੈਸ਼ਲੀ ਕਸਟਮਾਈਜ਼ ਕਰਵਾਉਣੀ ਹੋਵੇ, ਕਰ ਦਿੰਦੇ ਜੀ ਆਪਾਂ?
ਕੋਈ ਵੀ ਆਪਣੇ ਤੋਂ ਕਸਟਮਾਈਜ਼ ਲਹਿੰਗੇ, ਸ਼ਰਾਰੇ, ਗਰਾਰੇ, ਬ੍ਰਾਈਡਲ ਵੀਅਰ ਜੋ ਵੀ ਕਰਵਾ ਸਕਦੇ ਹੋਗੇ ਤੁਸੀਂ। ਅਸੀਂ ਲਾਸਟ 6 ਇਅਰ ਤੋਂ ਐਕਸਪੀਰੀਅੰਸ ਸਾਡਾ, ਲਾਸਟ 6 ਇਅਰ ਤੋਂ ਕਰ ਰਹੇ ਹਾਂ।
ਜੇ ਕਿਸੇ ਨੇ ਕੋਈ ਚੀਜ਼ ਕੋਰੀਅਰ ਕਰਵਾਉਣੀ ਆ, ਆਨਲਾਈਨ ਆਰਡਰ ਵਗੈਰਾ ਕਰ
ਦੇਸ਼ਾਂ ਵਿਦੇਸ਼ਾਂ ਵਿੱਚ, ਪੰਜਾਬ ਵਿੱਚ, ਪੰਜਾਬ ਤੋਂ ਬਾਹਰ, ਹਰ ਇੱਕ ਜਗ੍ਹਾ ਆਪਾਂ ਸਸਤਾ ਤੋਂ ਸਸਤਾ ਕੋਰੀਅਰ ਭੇਜ ਦਿਆਂਗੇ ਵੀਰੇ।
ਠੀਕ ਹੈ, ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
7529980510 ਆਪਣਾ ਕੰਟੈਕਟ ਨੰਬਰ ਹੈ, ਇਹੀ WhatsApp number ਹੈ ਵੀਰੇ ਆਪਣਾ।
ਸੋ ਦੋਸਤੋ, ਇੱਧਰ ਇੱਕ ਹੋਰ ਸਟਾਲ ਆਈ ਵੀ ਹੈ ਜਿਹਦੇ ਵਿੱਚ ਬਹੁਤ ਸੋਹਣੇ ਬੁਟੀਕ ਕਲੈਕਸ਼ਨ ਸੂਟ ਵਗੈਰਾ ਹੈਗੇ ਨੇ ਭੈਣ ਹੋਰਾਂ ਕੋਲੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਤੇ ਆਪਣਾ ਬੁਟੀਕ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ, ਆਪਣਾ ਬੁਟੀਕ ਨੂਰ ਕੀਰਤ ਬੁਟੀਕ ਚੋਗਾਵਾਂ, ਮੋਗਾ ਦੇ।
ਅੱਛਾ, ਕੀ ਮੋਗਾ ਤੋਂ ਜੀ।
ਹਾਂਜੀ ਹਾਂਜੀ, ਆਪਣੇ ਕੋਲੇ ਐਮਬੋਡਰੀ ਵਰਕ, ਮਸ਼ੀਨ ਵਰਕ ਹੈ ਤੇ ਆਪਣੇ ਹੈਂਡ ਵਰਕ ਵੀ ਹੈ ਤੇ ਨੀਡਲ ਵਰਕ ਵੀ ਆਪਣੇ ਕੋਲੇ ਮਤਲਬ ਹੈਗਾ ਵਾ।
ਕੀ ਕੀ ਕਲੈਕਸ਼ਨ ਲੈ ਕੇ ਪਹੁੰਚੇ ਇੱਥੇ ਆਪਾਂ? ਤੇ ਬਾਕੀ ਜਿਵੇਂ ਕਿਸੇ ਨੇ ਕੋਈ ਬ੍ਰਾਈਡਲ ਸੂਟ ਵਗੈਰਾ ਕੋਈ ਤਿਆਰ ਕਰਵਾਉਣੇ, ਉਹ ਵੀ ਕਰ ਦਿੰਦੇ ਜੀ ਆਪਾਂ?
ਹਾਂਜੀ ਹਾਂਜੀ, ਉਹ ਵੀ ਕਰ ਹਾਂਜੀ
ਸਪੈਸ਼ਲੀ ਕਸਟਮਾਈਜ਼ ਕਰਦੇ ਹਾਂ। ਕਿਸੇ ਨੇ ਕੋਈ ਫੋਟੋ ਵਗੈਰਾ ਭੇਜ ਕੇ ਤੁਹਾਡੇ ਤੋਂ ਕਸਟਮਾਈਜ਼ ਕਰਵਾਉਣਾ, ਤੇ ਜੇ ਕਿਸੇ ਨੇ ਘਰ ਬੈਠੇ ਕੋਈ ਚੀਜ਼ ਕੋਰੀਅਰ ਕਰਵਾਉਣਾ ਤਾਂ ਕਰ ਦਿੰਦੇ ਜੀ?
ਹਾਂਜੀ, ਉਹ ਵੀ ਕਰ ਦਿੰਦੇ। ਹਾਂਜੀ, ਕੋਰੀਅਰ ਵੀ ਕਰ ਦਿੰਦੇ ਵੀਰੇ।
ਓਕੇ, ਤਾਂ ਕੋਰੀਅਰ ਕਰਵਾਉਣ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
ਹਾਂਜੀ, ਸਾਡਾ ਕੰਟੈਕਟ ਨੰਬਰ ਹੈ 7529900035।
ਸੋ ਦੋਸਤੋ, ਇੱਧਰ ਇੱਕ ਸਟਾਲ ਆਈ ਹੋਈ ਹੈ ਜਿਹਦੇ ਵਿੱਚ ਵਿਰਸੇ ਨਾਲ ਰਿਲੇਟਡ ਕਾਫੀ ਕੁਛ ਹੈ, ਜਿਵੇਂ ਕਿ ਝੋਲੇ ਵੇਖ ਸਕਦੇ ਹੋ ਤੁਸੀਂ, ਫੋਟੋਜ਼ ਵਗੈਰਾ, ਪੱਖੀਆਂ। ਤੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ, ਦੱਸਣਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਤੇ ਜੀ ਆਪਣਾ ਜਿਹੜਾ ਬੁਟੀਕ ਹੈਗਾ ਇਹ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ, ਆਪਣਾ ਪੰਜਾਬੀ ਵਿਰਾਸਤ ਕਮੇਟੀ ਦੇ ਨਾਮ ਤੇ ਆ ਵੀਰੇ।
ਠੀਕ ਹੈ ਜੀ, ਤੇ ਕੀ ਕੀ ਆਪਣੇ ਕੋਲ ਇਹਦੇ ਵਿੱਚ ਸਟਾਕ ਹੁੰਦਾਗਾ ਵੈਰਾਈਟੀ?
ਹਾਂਜੀ। ਇਹ ਵੀਰੇ ਸਭ ਤੋਂ ਪਹਿਲਾਂ ਤਾਂ ਅਸੀਂ KVK Bathinda ਤੋਂ ਨਾ ਪੇਂਟਿੰਗ ਦੀ ਟ੍ਰੇਨਿੰਗ ਲੈ ਕੇ ਗੁਰਮੁਖੀ ਲਿਪੀ ਤੇ ਕੰਮ ਸ਼ੁਰੂ ਕੀਤਾ। ਪੇਂਟ ਦੇ ਨਾਲ ਨਾਲ ਫਿਰ ਅਸੀਂ ਕਢਾਈ ਸ਼ੁਰੂ ਕੀਤੀ। ਫਿਰ ਅਸੀਂ ਪੰਜਾਬੀ ਗੁਰਮੁਖੀ ਤੇ ਜਿਵੇਂ ਝੋਲੇ ਬਣਾਏ ਪਹਿਲਾਂ ਸਭ ਤੋਂ, ਫਿਰ ਅਸੀਂ ਫੋਟੋ ਫਰੇਮ ਬਣਾਉਣੇ ਸ਼ੁਰੂ ਕੀਤੇ।
ਠੀਕ ਹੈ ਜੀ,
ਫਿਰ ਜੋ ਵਿਰਾਸਤ ਦੇ ਰਿਲੇਟਡ ਸਮਾਨ ਜਿੱਦਾਂ ਇੰਨੂ ਹੈ ਨਾ, ਨਾਲੇ ਜਿੱਦਾਂ ਹੋ ਗਿਆ, ਤੇ ਫੁਲਕਾਰੀਆਂ, ਬਾਗ, ਫੱਟੀਆਂ ਜਿੱਦਾਂ ਪਹਿਲਾਂ ਜਿਹੜੀਆਂ ਅਲੋਪ ਹੋ ਗਈਆਂ ਪਈਆਂ ਆਹ ਬੱਚੇ ਜਿੱਦਾਂ ਪੰਜਾਬੀ ਨੂੰ ਭੁੱਲਦੇ ਜਾਂਦੇ ਆ, ਇਸ ਤਰ੍ਹਾਂ ਅਸੀਂ ਫਰੇਮ ਬਣਾਏ ਉਹਨਾਂ ਨੂੰ, ਮਤਲਬ ਕਿ ਜਿੱਦਾਂ ਸਨਮਾਨਿਤ ਦੇ ਕਰਨ ਵਾਸਤੇ ਜਿੱਦਾਂ ਲੈਂਦੇ ਆ ਸਾਡੇ ਤੋਂ ਇਹ ਪੀਸ ਕੱਟੇ ਸਾਡੇ ਤੋਂ ਮੰਗਵਾਉਂਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਫੱਟੀਆਂ ਪਈਆਂ ਨੇ ਇੱਧਰ। ਸਹੀ ਹੈ ਜੀ। ਤੇ ਜਿਵੇਂ ਇਹ ਫੱਟੀਆਂ ਨੇ, ਇਹਨਾਂ ਨੂੰ ਗਾਜੀ ਨਾਲ ਪੋਚਦੇ ਆ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਉਹਨੂੰ ਪਤਾ ਨਹੀਂ ਹੈ ਜੀ ਹਨਾ ਇਹਨਾਂ ਚੀਜ਼ਾਂ ਬਾਰੇ।
ਹਾਂਜੀ
ਲਿਖਣ ਵਾਸਤੇ ਜਿਹੜੀਆਂ ਦਵਾਤਾਂ ਹੁੰਦੀਆਂ ਨੇ, ਉਹ ਵੀ ਹੁੰਦੀਆਂ ਨੇ ਜੀ ਆਪਣੇ ਕੋਲੇ?
ਨਹੀਂ, ਦਵਾਤਾਂ ਅਸੀਂ ਬਹੁਤ ਟਰਾਈ ਕੀਤੀ ਵੀਰੇ, ਉਹ ਸਾਨੂੰ ਕਿਤੋਂ ਵੀ ਨਹੀਂ ਮਿਲੀਆਂ। ਤੇ ਗਾਚੀ ਤੇ ਸਾਨੂੰ ਫੱਟੀਆਂ ਦਾ ਸੀ।
ਠੀਕ ਹੈ ਜੀ। ਪਹਿਲਾਂ ਆਪਣੇ ਗੋਲ ਗੋਲ ਦਵਾਤਾਂ ਹੁੰਦੀਆਂ ਨਾ ਛੋਟੀਆਂ ਛੋਟੀਆਂ ਜੀ।
ਹਾਂਜੀ, ਉਹ ਦਵਾਤਾਂ ਹੁੰਦੀਆਂ ਸੀ, ਅਸੀਂ ਜਾਣਦੇ ਹਾਂ।
ਠੀਕ ਹੈ ਜੀ। ਤੇ ਬਾਕੀ ਜੇ ਇਹਨਾਂ ਚੋਂ ਕੋਈ ਵੀ ਚੀਜ਼ ਕਿਸੇ ਨੇ ਕੋਈ ਘਰ ਬੈਠੇ ਕੋਰੀਅਰ ਕਰਵਾਉਣੀ ਹੈ ਜਾਂ ਆਰਡਰ ਕਰਵਾਉਣੀ ਹੈ, ਕਰਦੇ ਨੇ ਜੀ ਆਪਾਂ?
ਹਾਂਜੀ, ਬਿਲਕੁਲ। ਸਾਡਾ ਸਮਾਨ ਹੁਣ ਤੱਕ ਅਮਰੀਕਾ, ਇੰਗਲੈਂਡ, ਕੈਨੇਡਾ 'ਚ ਪਹੁੰਚ ਚੁੱਕਿਆ, ਅਸੀਂ ਕੋਰੀਅਰ ਕਰਦੇ ਹਾਂ।
ਠੀਕ ਹੈ ਜੀ।
ਉਹਨਾਂ ਮਤਲਬ ਕਿ ਇੱਥੋਂ ਦੇ ਜਿਹੜੇ ਪੰਜਾਬ ਦੇ ਲੋਕ ਆ, ਉਹ ਇਸ ਟੱਚ 'ਚ ਹੈ ਨਹੀਂ, ਉਹ ਤਾਂ ਇੰਗਲਿਸ਼ ਨੂੰ ਪਹਿਲ ਦਿੰਦੇ ਆ।
ਇਸ ਦੀ ਘੱਟ, ਹਾਂ, ਇੰਗਲਿਸ਼ ਨੂੰ ਪਹਿਲ ਦਿੰਦੇ, ਉਧਰ ਜ਼ਿਆਦੇ।
ਜਿਹੜੇ ਬਾਹਰ ਬੈਠੇ ਆ, ਉਹ ਪੰਜਾਬੀ ਬੋਲੀ ਨੂੰ ਬਹੁਤ ਮਤਲਬ ਕਿ ਸਤਿਕਾਰ ਦਿੰਦੇ ਆ।
ਉਹ ਵਿਰਸੇ ਨਾਲ ਜ਼ਿਆਦੇ ਜੁੜੇ ਹੋਏ ਨੇ ਜੀ ਨਾ ਆਪਣੀਆਂ ਜੜ੍ਹਾਂ ਨਾਲ।
ਹਾਂਜੀ, ਉਹ ਆਪਣੇ, ਹਾਂਜੀ, ਉਹ ਟੱਚ 'ਚ ਰਹਿਣਾ ਚਾਹੁੰਦੇ ਆ, ਉਹ ਸਾਡੇ ਤੋਂ ਇੱਦਾਂ ਦੀਆਂ ਚੀਜ਼ਾਂ ਮੰਗਵਾਉਂਦੇ ਬਾਹਰ।
ਤੇ ਜੇ ਕਿਸੇ ਨੇ ਕੋਈ ਚੀਜ਼ ਆਰਡਰ ਕਰਨੀ ਹੈ, ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
ਹਾਂਜੀ, ਮੇਰਾ ਨੰਬਰ ਹੈਗਾ 95177120।
ਸਰਦਾਰ ਪੈਲਸ ਪਿੰਡ ਭਗਤਾ ਭਾਈਕਾ ਵਿਖੇ। ਸੋ ਬਹੁਤ ਸੋਹਣੇ ਬੁਟੀਕ ਕਲੈਕਸ਼ਨ ਦੀ ਇੱਧਰ ਸਟਾਲ ਲੱਗੀ ਵੀ ਹੈਗੀ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਤੇ ਬਾਈ ਆਪਣਾ ਬੁਟੀਕ?
ਸਤਿ ਸ਼੍ਰੀ ਅਕਾਲ।
ਜੀ ਸਿਲਕ ਬਗੀਚਾ ਜੀ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ?
ਬਠਿੰਡੇ ਤੋਂ ਜੀ।
ਬਠਿੰਡੇ ਤੋਂ। ਕੀ ਕੀ ਕਲੈਕਸ਼ਨ ਲੈ ਕੇ ਆਏ ਹੋਏ ਹੋ ਬਾਈ?
ਸਾਡੇ ਕੋਲ ਕਲੈਕਸ਼ਨ ਸਾਰੀ ਹੈ ਜੀ। ਪਹਿਲਾਂ ਹੈਂਡ ਵਰਕ ਵਾਲੇ, ਜਿਵੇਂ ਸ਼ੈਡੋ ਪੇਂਟ ਆ, ਬਲੌਕ ਪੇਂਟ, ਆਰੀ ਵਾਲੇ ਵੀ ਆ ਜਾਂਦੇ ਆ ਸਾਰੇ
ਬਲੌਕ।
ਇਹ ਬਲੌਕ ਪੇਂਟ ਦਾ ਮਾੜਾ ਜਿਹਾ ਦਿਖਾ ਦਿਓ ਜੀ ਨਾ, ਇਹ ਬਹੁਤ ਘੱਟ ਮਤਲਬ ਸਟਾਲਾਂ ਦੇ ਉੱਪਰ ਮਿਲਿਆਗਾ ਪੀਸ,
ਤਰ੍ਹਾਂ। ਹਾਂਜੀ ਹਾਂਜੀ
ਹਾਂਜੀ ਹਾਂਜੀ।
ਦਿਖਾ ਦਿਓ ਥੋੜਾ ਜਿਹਾ। ਅੱਛਾ, ਤੇ ਬਾਕੀ ਹੋਰ ਕੀ ਕੀ ਕਲੈਕਸ਼ਨ ਹੈਗੀ ਜਿਵੇਂ ਤੁਹਾਡੇ ਕੋਲ ਬੁਟੀਕ ਕਲੈਕਸ਼ਨ?
ਆਰੀ ਵਰਕ ਵੀਰੇ, ਮਸ਼ੀਨ ਵਰਕ, ਆਪਣੇ ਸਾਰਾ ਸਟਿਚਿੰਗ ਵੀ ਕਰਦੇ ਹਾਂ।
ਅੱਛਾ, ਸਟਿਚਿੰਗ ਵੀ ਕਰਦੇ ਆ।
ਹਾਂਜੀ ਹਾਂਜੀ।
ਹਾਂਜੀ
ਜੇ ਕਿਸੇ ਨੇ ਔਨ ਆਰਡਰ ਤੁਹਾਡੇ ਤੋਂ ਤਿਆਰ ਕਰਵਾਉਣਾ ਜਾਂ ਘਰ ਬੈਠੇ ਮੰਗਵਾਉਣਾ, ਕੋਰੀਅਰ ਕਰਵਾਉਣਾ, ਕਰਦੇ ਨੇ ਜੀ ਆਪਾਂ?
ਹਾਂਜੀ
ਹਾਂਜੀ ਹਾਂਜੀ ਹਾਂਜੀ।
ਤਾਂ ਉਹਦੇ ਵਾਸਤੇ ਆਪਣਾ, ਅੱਛਾ ਜੀ,
ਹਾਂਜੀ ਸਾਡੀ ਇੰਸਟਾਗ੍ਰਾਮ ਤੇ ਆਈਡੀ ਬਣੀ ਹੋਈ ਹੈ ਸਿਲਕ ਬਗੀਚੇ ਨਾਮ ਦੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜੇ ਕਿਸੇ ਨੇ ਕਾਲ ਕਰਕੇ ਤੁਹਾਡੇ ਨਾਲ ਕੰਟੈਕਟ ਕਰਨਾ, ਤੁਹਾਡਾ ਨੰਬਰ ਆ ਜਿਹੜਾ ਉਹ ਸ਼ੇਅਰ ਕਰ ਦਿਓ।
ਹਾਂਜੀ।
ਹਾਂਜੀ ਦੀਦੀ।
6280 685725।
ਠੀਕ ਆ। ਸੋ ਬਾਕੀ ਦੋਸਤੋ, ਤੁਸੀਂ ਕੋਈ ਵੀ ਚੀਜ਼ ਇਹਨਾਂ ਤੋਂ ਆਰਡਰ ਕਰਨੀ ਹੈ ਤਾਂ ਇਹਨਾਂ ਦਾ ਕੰਟੈਕਟ ਨੰਬਰ ਦਿੱਤਾ ਹੋਇਆ ਹੈਗਾ, ਇਹਦੇ ਉੱਪਰ ਕਾਲ ਕਰਕੇ ਤੁਸੀਂ ਕੋਈ ਵੀ ਚੀਜ਼ ਕੋਰੀਅਰ ਕਰਵਾ ਸਕਦੇ ਹੋ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ, ਅੱਜ ਆਪਾਂ ਪਹੁੰਚੇ ਸੀ ਪਿੰਡ ਭਗਤਾ ਭਾਈਕਾ ਸਰਦਾਰ ਪੈਲਸ ਦੇ ਵਿੱਚ। ਸੋ ਬਹੁਤ ਸੋਹਣੇ ਇੱਧਰ ਆਂਟੀ ਹੋਰੇ ਨਾ ਇੱਕ ਸਟਾਲ ਲੈ ਕੇ ਆਏ ਨੇਗੇ ਕਲੈਕਸ਼ਨਾਂ ਸੂਟਾਂ ਦੀ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਆਂਟੀ, ਕੀ ਕੁਛ ਜਿਹੜਾ ਆਪਾਂ ਸਟਾਲ ਦੇ ਵਿੱਚ ਲੈ ਕੇ ਆਏ ਅੱਜ?
ਅੱਜ ਅਸੀਂ ਇਹ ਮਤਲਬ ਪੇਂਟ ਵਾਲੇ ਸੂਟ ਲੈ ਕੇ ਆਏ ਆ, ਹੈਂਡ ਵਰਕ, ਮਸ਼ੀਨ ਵਰਕ ਤੇ ਮਤਲਬ ਜੁੱਤੀਆਂ ਪੇਂਟ ਕਰਕੇ ਇਸ ਤਰ੍ਹਾਂ ਦੇ ਸਾਰੇ ਇੰਬੋਰਡਰੀ ਦੇ ਦੁਪੱਟੇ ਆ ਸਾਡੇ ਕੋਲ।
ਜੁੱਤੀਆਂ ਆਂਟੀ ਪੇਂਟ ਕਰਕੇ ਲੈ ਕੇ ਆਏ ਆ?
ਹਾਂਜੀ, ਜੁੱਤੀਆਂ ਪੇਂਟ ਕਰਕੇ ਲੈ ਕੇ ਆਏ।
ਅੱਛਾ ਜੀ, ਇਹਦਾ ਕਿਵੇਂ ਸਟਾਕ ਹੁੰਦਾ ਜਿਹੜਾ ਵਾਈਟ ਆਉਂਦਾ ਤੁਹਾਡੇ ਕੋਲੇ ਜਾਂ ਕਿੱਦਾਂ ਮਤਲਬ ਤੁਸੀਂ ਪੇਂਟ ਕਰਦੇ ਹੋ ਉਹਨੂੰ?
ਇਹ ਸਾਡੇ ਕੋਲ ਵਾਈਟ ਵੀ ਲੈਂਦੇ ਆ, ਉਹਨੂੰ ਸਾਰਾ ਪੇਂਟ ਕਰਨਾ ਪੈਂਦਾ। ਪਹਿਲਾਂ ਬੇਸ ਕਰਦੇ ਆ, ਫਿਰ ਉਹਦੇ ਤੋਂ ਡਿਜ਼ਾਈਨਿੰਗ ਦੀ ਸੂਟਾਂ ਨਾਲ ਦੀ ਡਿਜ਼ਾਈਨਿੰਗ ਕਰਦੇ ਆ ਸਾਰੇ ਆਪਾਂ ਇਹਨਾਂ ਨਾਲ।
ਸੂਟਾਂ ਨਾਲ ਦੀਆਂ ਜਿਹੜੀ ਜੁੱਤੀਆਂ ਤੁਸੀਂ ਡਿਜ਼ਾਈਨ ਕਰਕੇ ਦੇ ਦਿੰਦੇ ਆ। ਤੇ ਬਾਕੀ ਜੇ ਸੂਟ ਵੀ ਕਿਸੇ ਨੇ ਤੁਹਾਡੇ ਤੋਂ ਕਸਟਮਾਈਜ਼ ਕਰਵਾਉਣੇ ਹੋਣ, ਸਪੈਸ਼ਲੀ ਕਰ ਦਿੰਦੇ ਆ ਜੀ?
ਹਾਂਜੀ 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 ਹਾਂ। ਹਾਂਜੀ ਹਾਂਜੀ, ਅਸੀਂ ਆਨਲਾਈਨ ਵੀ ਕੰਮ ਕਰਦੇ ਆ ਤੇ ਆਪਣਾ ਸ਼ਾਪ ਵੀ ਹੈਗੀ।
ਤੇ ਆਨਲਾਈਨ ਜੇ ਤੁਹਾਡੇ ਤੋਂ ਕਿਸੇ ਨੇ ਆਰਡਰ ਕਰਨਾ ਤਾਂ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ ਜੀ।
ਤੇ ਹਾਂਜੀ, ਸਾਡਾ 94642 94641 30108।
ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਆਪਾਂ ਪਹੁੰਚੇ ਸੀ ਸਰਦਾਰ ਪੈਲਸ ਪਿੰਡ ਭਗਤਾ ਭਾਈਕਾ ਵਿਖੇ। ਇੱਥੇ ਇੱਕ ਹੋਰ ਬੁਟੀਕ ਜਿਹੜਾ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਬਾਗ ਫੁਲਕਾਰੀਆਂ ਤੇ ਹੋਰ ਕਾਫੀ ਵਿਰਸੇ ਨਾਲ ਰਿਲੇਟਡ ਚੀਜ਼ਾਂ ਲੈ ਕੇ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਆਪਣਾ ਕੀ ਨਾਮ ਤੇ ਜੀ boutique?
MK fashion boutique Bathinda ਵੀਰੇ।
ਬਠਿੰਡਾ ਤੋਂ। ਕੀ ਕੀ ਕਲੈਕਸ਼ਨ ਲੈ ਕੇ ਪਹੁੰਚੇ ਬਾਈ ਇੱਥੇ?
ਵੀਰੇ ਆਲਮੋਸਟ ਸਾਰੀ ਆ ਫੁਲਕਾਰੀਆਂ, ਜਿਵੇਂ ਨੀਡਲ ਵਰਕ ਦਾ ਹੈ, ਬਲੌਕ ਪੇਂਟਿੰਗ ਹੈ, ਹੈਂਡ ਵਰਕ ਹੈ, ਪੇਂਟ ਵਾਲੇ ਆ, ਫੁਲਕਾਰੀਆਂ ਲੈ ਕੇ ਆਏ ਆ।
ਠੀਕ ਹੈ, ਜੇ ਤੁਹਾਡੇ ਤੋਂ ਇਹ ਕੋਈ ਵੀ ਚੀਜ਼ ਕਿਸੇ ਨੇ ਘਰ ਬੈਠੇ ਆਰਡਰ ਕਰਵਾਉਣੀ ਆ, ਕੋਰੀਅਰ ਕਰਵਾਉਣੀ ਆ, ਤਾਂ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਜੀ।
98142 52462।
ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਆਪਾਂ ਪਹੁੰਚੇ ਸਰਦਾਰ ਪੈਲਸ ਪਿੰਡ ਭਗਤਾ ਭਾਈਕਾ ਵਿਖੇ। ਇੱਥੇ ਇੱਕ ਬੁਟੀਕ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਪਣੀ ਪਹੁੰਚੇ ਨੇਗੇ, ਗੱਲਬਾਤ ਕਰਦੇ ਆਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ, ਕੀ ਕੀ ਕਲੈਕਸ਼ਨ ਲੈ ਕੇ ਪਹੁੰਚੇ ਆਪਾਂ?
ਵੀਰੇ, ਆਪਣੇ ਕੋਲੇ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਜਿੱਦਾਂ ਬਲੌਕ ਪੇਂਟ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਹੈ, ਹਰ ਇੱਕ ਤਰ੍ਹਾਂ ਦਾ ਆਪਣਾ ਸਿਲਾਈ ਦਾ ਕੰਮ।
ਠੀਕ ਹੈ ਜੀ, ਤੇ ਬਾਕੀ ਆਪਣੇ ਬੁਟੀਕ ਦਾ ਨਾਮ ਕੀ ਹੈ ਜੀ?
ਸਿੱਧੂ ਬੁਟੀਕ।
ਸਿੱਧੂ ਬੁਟੀਕ। ਜੇ ਕਿਸੇ ਨੇ ਤੁਹਾਡੇ ਤੋਂ ਕੋਈ ਚੀਜ਼ ਸਪੈਸ਼ਲੀ ਕਸਟਮਾਈਜ਼ ਕਰਵਾਉਣੀ ਹੋਵੇ ਤਾਂ ਕਰਵਾ ਦਿੰਦੇ ਆਪਾਂ?
ਹਾਂਜੀ, ਸਪੈਸ਼ਲ ਜੋ ਕਹੇ ਉਹ ਵੀ ਕਰਵਾ ਦਿੰਨੀ ਆਪਾਂ। ਆਪਣਾ ਹੈਗਾ ਭਗਤੇ ਭਾਈ ਬਿੰਦਰ ਮਾਰਕੀਟ ਚ ਬੁਟੀਕ।
ਠੀਕ ਹੈ ਜੀ, ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ ਕਿ ਜੇ ਕਿਸੇ ਨੇ ਕੋਈ ਵੀ ਚੀਜ਼ ਤੁਹਾਡੇ ਤੋਂ ਕੋਰੀਅਰ ਕਰਵਾਉਣੀ ਹੋਵੇ।
9463171550।
ਸੋ ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਸਰਦਾਰ ਪੈਲਸ ਪਿੰਡ ਭਗਤਾ ਭਾਈਕਾ ਵਿਖੇ। ਇੱਥੇ ਮੇਰੇ ਆਪਦੇ ਪਿੰਡ ਵੱਲੋਂ ਇੱਕ ਸਟਾਲ ਪਹੁੰਚੇਗੀ ਨੈਕ ਬੈਂਡ ਲੈ ਕੇ, ਬਹੁਤ ਸੋਹਣੇ ਨੈਕ ਬੈਂਡ ਤਿਆਰ ਕਰਦੇ ਨੇਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂ ਬਈ, ਆਪਣਾ ਸਪੈਸ਼ਲੀ ਮਤਲਬ ਨੈਕ ਬੈਂਡ ਦਾ ਕੰਮ ਆ, ਹਨਾ?
ਹਾਂ ਵੀਰੇ।
ਕੀ ਕੀ ਡਿਜ਼ਾਈਨ ਜਿਹੜੇ ਆਪਣੇ ਕੋਲੇ ਮਿਲ ਜਾਂਦੇ ਨੇ ਤਿਆਰ?
ਸਾਡੇ ਕੋਲੇ ਹੁਣ 40 ਡਿਜ਼ਾਈਨ ਹੋ ਗਏ ਵੀਰੇ ਤਿਆਰ। ਬਾਕੀ ਜਿਹੜੀਆਂ ਭੈਣਾਂ ਆਪਣੇ ਕੋਲੋਂ ਵੀ ਭੇਜਦੀਆਂ ਨੇ, ਅਸੀਂ ਉਹ ਨੈਕ ਵੀ ਤਿਆਰ ਕਰ ਦਿੰਦੇ ਆ।
ਠੀਕ ਹੈ ਜੀ।
ਤੇ ਹੁਣ ਅਸੀਂ ਇੱਕ ਨਵਾਂ ਮਤਲਬ ਟਰੇਸਿੰਗ ਪੇਪਰ ਵੀ ਸ਼ੁਰੂ ਕਰਤੇ, ਕਢਾਈ ਵਾਲੇ, ਚਾਹੇ ਹੈਂਡ ਵਰਕ ਦਾ ਕਰਵਾ ਲਓ, ਚਾਹੇ ਮਸ਼ੀਨ ਵਰਕ ਦਾ, ਚਾਹੇ ਪੇਂਟਿੰਗ ਦਾ ਕਰਵਾ ਸਕਦੇ।
ਮਤਲਬ ਟਰੇਸ ਪੇਪਰ ਵੀ ਤੁਹਾਡੇ ਤੋਂ ਆਰਡਰ ਕਰ ਸਕਦੇ ਹੋ ਨਾ ਜੇ ਕਿਸੇ ਨੇ ਲੈਣੇ ਨੇਗੇ?
ਤੁਸੀਂ ਇਹ ਮਤਲਬ ਤੁਸੀਂ ਆਪਦੀ ਚੁਆਇਸ ਦਾ ਡਿਜ਼ਾਈਨ ਵੀ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਸਾਨੂੰ ਫੋਟੋ ਭੇਜੋ, ਅਸੀਂ ਤੁਹਾਨੂੰ ਉਵੇਂ ਦੇ ਹੀ ਬਣਾ ਕੇ ਦੇਵਾਂਗੇ।
ਤੇ ਬਾਕੀ ਆਪਣੇ ਕੋਲੇ ਆਲਰੇਡੀ ਤਿਆਰ ਕਿੰਨੇ ਕੁ ਤਰ੍ਹਾਂ ਦੇ ਡਿਜ਼ਾਈਨ ਨੇ ਜਿਹੜੇ ਪਏ ਨੇ ਇਹਦੇ ਵਿੱਚ?
ਸਾਡੇ ਕੋਲੇ 40 ਡਿਜ਼ਾਈਨ ਤਿਆਰ ਆ ਵੈਸੇ, 10 ਬਾਜੂ ਦੇ ਅਲੱਗ ਆ, 10 ਬੋਟ ਨੈਕ ਦੇ ਅਲੱਗ ਆ 40 ਤੋਂ।
ਠੀਕ ਹੈ ਜੀ, ਤੇ ਬਾਕੀ ਜੇ ਕਿਸੇ ਨੇ ਆਪਣੇ ਤੋਂ ਇਹ ਘਰ ਬੈਠੇ ਆਪਣੇ ਕੋਰੀਅਰ ਕਰਵਾਉਣਾ ਤਾਂ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
9463662432।
ਸੋ ਇਸ ਨੰਬਰ ਦੇ ਉੱਪਰ ਤੁਸੀਂ ਕਾਲ ਕਰਕੇ ਉਹਨਾਂ ਤੋਂ ਕੋਈ ਵੀ ਡਿਜ਼ਾਈਨ ਜਾਂ ਨੈਕ ਬੈਂਡ ਵਗੈਰਾ ਆਪਣੇ ਘਰ ਬੈਠੇ ਕੋਰੀਅਰ ਕਰਵਾ ਸਕਦੇ ਹੋ ਜੀ।
ਸਾਡੀ ਆਨਲਾਈਨ ਮਤਲਬ ਸਿਸਟਮ ਆ ਜਿਹੜਾ ਵਧੀਆ ਚੱਲ ਰਿਹਾ ਵੀਰੇ, ਕੈਸ਼ ਔਨ ਡਿਲੀਵਰੀ ਵੀ ਸਾਡਾ ਸ਼ੁਰੂ ਹੀ ਆ।